ਇੱਕ 11 ਫੈਬਰੂਅਰੀ ਨੂੰ ਤਕਰੀਬਨ 12:30 ਵਜੇ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਪਿੰਡ ਬਹਿਮਣ ਕਲਾਂ ਕੋਲ ਜੋ ਸਟੇਟ ਹਾਈਵੇ ਹੈ, ਉੱਥੇ ਹਾਈਵੇ ਦੇ ਸਾਈਡ ਦੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ, ਜਿਹਦੇ ਵਿੱਚ ਇੱਕ ਕੁੜੀ ਦੀ ਲਾਸ਼ ਹੈਗੀ ਜੋ ਕਿ ਅੱਧ ਜਲੀ ਹਾਲਤ ਦੇ ਵਿੱਚ ਸੀਗੀ। ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ। ਮੇਰੇ ਸਾਥ ਮੇਰੇ ਐਸਪੀਡੀ, ਡੀਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਇਹਨਾਂ ਦੇ ਨਾਲ ਸੀਆਈਏ ਦੀ ਟੀਮਸ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੇ, ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ। ਤੇ ਇਮੀਡੀਏਟਲੀ ਫਿਰ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ। ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਸੀਗੀ, ਟੀਮ ਦੇ ਸੁਪਰਵਿਜ਼ਨ ਕਰ ਰਹੇ ਸੀਗੇ ਤੇ ਸੀਸੀਟੀਵੀ ਨੂੰ ਵੀ ਚੈੱਕ ਕੀਤਾ ਗਿਆ ਆਸ-ਪਾਸ ਦੇ ਤੇ ਇਸ ਸੀਸੀਟੀਵੀ ਦੀ ਟ੍ਰੇਲ ਵੀ ਐਸਟੈਬਲਿਸ਼ ਕੀਤੀ ਗਈ। ਜੋ ਵੀ ਸਾਨੂੰ ਸ਼ੱਕੀ ਲੱਗਿਆ, ਉਹਦੀ ਤਫਤੀਸ਼। ਇਹਦੇ ਨਾਲ ਨਾਲ ਹੀ ਜੋ ਵਿਕਟਿਮ ਸੀਗੀ, ਡਿਸੀਜ਼ਡ ਜੋ ਸੀਗੀ, ਉਹਦਾ ਫੇਸ ਕਿਉਂਕਿ ਆਈਡੈਂਟੀਫਾਈਏਬਲ ਸੀਗਾ, ਫੇਸ ਨੂੰ ਇੰਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ, ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ ਤੇ ਇਨ ਦੋਨੋਂ ਦੀ ਵਰਤੋਂ ਕਰਦੇ ਹੋਏ ਕੁੜੀ ਦੀ ਪਛਾਣ ਕੀਤੀ ਗਈ। ਕੁੜੀ ਦਾ ਨਾਂ ਸਪਨਾ ਉਰਫ ਮਲਿਕਾ ਸੀਗਾ ਤੇ ਉਹ ਬੇਸਿਕਲੀ ਮੋਗੇ ਦੀ ਰਹਿਣ ਵਾਲੀ ਸੀਗੀ, ਹਾਲ ਕੀ ਘੜੀ ਉਹ ਇੱਥੇ ਬਠਿੰਡਾ ਵਿਖੇ ਰਹਿ ਰਹੀ ਸੀਗੀ। ਤੇ ਜਦੋਂ ਕੁੜੀ ਦੀ ਪਛਾਣ ਹੋਈ, ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਵੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਅਸੀਂ ਚੈੱਕ ਕੀਤੀ ਤੇ ਕੁਝ 15 ਕੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ। ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਿਆ ਕਿ 7 ਫੈਬਰੂਅਰੀ ਨੂੰ ਕੁੜੀ ਨੂੰ ਇੱਕ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ। ਇੱਕ ਪਰਸਨ ਨੇ ਸਾਨੂੰ ਦੱਸਿਆ, 9:30 ਵਜੇ ਕੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ। ਤੇ ਜਦੋਂ ਉਹ ਪਰਸਨ ਦੀ ਮਤਲਬ ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ, ਜੋ ਬੇਸਿਕਲੀ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ, ਗੁਲਾਬਗੜ੍ਹ ਦਾ, ਤੇ ਹਾਲ ਦੀ ਘੜੀ ਉਹ ਸੂਰਕ ਪੀਰ ਨਾਂ ਦੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਮੀਡੀਏਟਲੀ ਫਿਰ ਇਹਦੀ ਭਾਲ ਕੀਤੀ ਗਈ, ਇਹਨੂੰ ਫੜ ਵੀ ਲਿਆ ਗਿਆ ਸੀਗਾ ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਇਨਸੀਡੈਂਟ ਸੀਗਾ, ਕਤਲ ਵਾਲਾ ਜੋ ਇਨਸੀਡੈਂਟ ਹੈ, ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਰਫ ਮਲਿਕਾ ਦਾ ਦੋਸਤ ਸੀਗਾ ਤੇ ਇਹ ਦੋਨੋਂ ਕੁਝ ਟਾਈਮ ਦੇ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਹ ਨਸ਼ਾ ਕਰਨ ਦਾ ਵੀ ਆਦੀ ਹੈਗਾ। ਤੇ 8 ਤੋਂ 9 ਕੀ ਜੋ ਦਰਮਿਆਨੀ ਰਾਤ ਸੀਗੀ ਜਾਂ 9 ਦੀ ਅਰਲੀ ਮਾਰਨਿੰਗ ਜਿਹਨੂੰ ਕਹਿ ਸਕਦੇ ਕਿ ਰਾਤ 8 ਤੋਂ ਬਾਅਦ ਐਂਡ ਸਵੇਰੇ I think 2-3 ਵਜੇ ਕੇ ਤਕਰੀਬਨ ਦਾ ਇਹ ਵਾਕਿਆ ਹੈ। ਇਹਨੇ ਸਪਨਾ ਨੂੰ ਪਹਿਲਾਂ ਇੱਕ ਧਾਰਨੁਮਾ ਚੀਜ਼ ਦੇ ਨਾਲ, ਇੱਕ ਕ੍ਰਿਚ ਟਾਈਪ ਦੀ ਚੀਜ਼ ਸੀਗੀ ਜਿਹਦੇ ਨਾਲ ਸਟੈਬ ਕਰਕੇ ਪਹਿਲਾਂ ਉਹਦਾ ਕਤਲ ਕੀਤਾ। ਉਦੋਂ ਬਾਅਦ ਫਿਰ ਬਾਡੀ ਨੂੰ ਡਿਸਪੋਜ਼ ਕਰਨ ਦੇ ਲਈ ਇਹਨੇ ਇੱਕ ਬੈਗ ਦੇ ਵਿੱਚ ਇਹਨੂੰ ਫਿੱਟ ਕਰਕੇ ਉਹ ਬਾਡੀ ਨੂੰ ਅੱਗ ਵੀ ਲਾਈ ਤੇ ਜਦੋਂ ਬੈਗ ਜਲ ਗਿਆ ਤੇ ਉਹ ਸਮੈਲ ਸ਼ਾਇਦ, ਕਿਉਂਕਿ ਸੰਘਣੀ ਆਬਾਦੀ ਹੋਣ ਕਰਕੇ ਇਹਨੂੰ ਡਰ ਲੱਗਿਆ ਕਿ ਸ਼ਾਇਦ ਸਮੈਲ ਹੋ ਜਾਏਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ, ਤੇ ਇਹਨੇ ਉਹ ਅੱਗ ਨੂੰ ਬੁਝਾ ਕੇ ਫਿਰ 2 ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖਾ। ਫਿਰ 11 ਤਰੀਕ, 10-11 ਕੀ ਜੋ ਦਰਮਿਆਨੀ ਰਾਤ ਸੀਗੀ, ਉਸ ਦਿਨ ਇਹਨੇ ਫਿਰ ਬੈਗ ਦੇ ਵਿੱਚ ਉਹ ਬਾਡੀ ਨੂੰ ਦੁਬਾਰਾ ਫਿੱਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ i20 ਨੂੰ ਲੈ ਕੇ ਫਿਰ ਇੱਥੇ ਬਾਡੀ ਨੂੰ ਸਿੱਟ ਕੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਸਿੰਪਥੀ ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਆਗੇ, ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀਗਾ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ, ਟ੍ਰੇਸ ਕਰਕੇ ਇੱਥੇ ਤੱਕ ਪਹੁੰਚ ਜਾਏਗੀ। ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਜ਼ਡ, ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਪਰ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਉਹ ਟੈਟੂ ਕਰਵਾਇਆ ਹੈਗਾ। ਤੇ ਜੋ ਪ੍ਰਿੰਸ ਹੈਗਾ, ਇਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਬਟ ਆਪਣੇ ਕਹਿਣ ਮੁਤਾਬਿਕ, ਆਪਣੇ ਕਨਫੈਸ਼ਨ ਦੇ ਮੁਤਾਬਿਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਿਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀਗਾ।
ਮੈਮ, ਇਹਦੇ ਚ ਹੋਰ ਕੌਣ ਕੌਣ?
ਕਤਲ ਦਾ ਮੇਨ ਕਾਰਨ ਕੀ ਹੈ ਜੀ?
ਆ ਸ਼ਾਇਦ ਦੋਨੋਂ ਦੋਸਤ ਸੀਗੇ ਤੇ ਇਹਨੇ ਕੁਛ ਇਹਦੀ ਪਰਸਨਲ ਪਰਸਨਲ ਗੱਲ ਹੋ ਸਕਦੀ ਜੋ ਇਹਨੇ ਹਜੇ ਸ਼ੇਅਰ ਨਹੀਂ ਕੀਤੀ ਹੈਗੀ, ਬਟ ਇਹ ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹਨੂੰ ਕਹਿ ਸਕਦੇ ਹਾਂ ਕਿ ਕੁਝ ਆਪਸ ਦੇ ਵਿੱਚ ਕੁਝ ਜਾਂ ਤਾਂ ਲੜਾਈ ਹੋਈ ਹੈ ਜਾਂ ਫਿਰ ਕੁਝ ਉਹਨੂੰ ਸ਼ੱਕ ਵਗੈਰਾ ਹੋ ਸਕਦਾ।
ਮੈਮ, ਕਿੰਨੇ ਚਿਰ ਤੋਂ ਇਕੱਠੇ ਨੇ?
ਇਹ ਇਕੱਠੇ ਹਜੇ ਨਹੀਂ ਰਹਿ ਰਹੇ ਸੀਗੇ, ਇਹ ਤੋਂ ਕਿਸੇ ਔਰ ਦੇ ਨਾਲ ਰਹਿ ਰਹੀ ਸੀਗੀ ਕੁੜੀ, ਬਟ ਇਹ ਦੋਸਤ ਹੀ ਸੀਗੀ ਕੁਝ ਮੰਥਸ ਤੋਂ।
ਮੈਮ, ਇਹਦੇ ਚ ਹੋਰ ਕੌਣ ਕੌਣ ਇਨਵੋਲਵ ਹੈ ਜੀ?
ਮੈਡਮ, ਜਿਵੇਂ ਤੁਸੀਂ ਦੱਸਿਆ, ਮੈਡਮ, ਜਿਵੇਂ ਤੁਸੀਂ ਦੱਸਿਆ ਕਿ ਉਹਨੇ ਲਾਸ਼ 2 ਦਿਨ ਆਪਣੇ ਘਰੇ ਰੱਖੀ, ਉਹਦੇ ਘਰ 'ਚ ਕੌਣ ਕੌਣ ਨੇ ਤੇ ਕਿੱਥੇ ਰਹਿੰਦਾ ਸੀ, ਇਕੱਲਾ ਹੀ?
ਕੱਲਾ ਹੀ ਰਹਿੰਦਾ ਹੈਗਾ। ਸੂਰਖ ਪੀਰ ਜੋ ਜਗ੍ਹਾ ਹੈ, ਸੁਰਖਪੀਰ, ਉੱਥੇ ਉੱਥੇ ਰਹਿੰਦਾ ਹੈਗਾ ਹਾਲ ਕੀ ਘੜੀ, ਉੱਦਾਂ ਗੁਲਾਬਗੜ੍ਹ ਦਾ ਹੈਗਾ ਤੇ ਕੱਲਾ ਹੀ ਰਹਿੰਦਾ
ਮੈਡਮ,
ਮੈਮ।
ਸੀਗਾ।
ਤੁਸੀਂ ਕਹਿ ਰਹੇ ਹੋ ਵੀ ਇਹ ਨਸ਼ੇ ਕਰਕੇ।
ਮੈਂ ਮਰਡਰ ਸੁਖਪੀਰ ਚ ਹੀ ਹੋਇਆ ਸੀਗਾ?
ਸੁਰਖਪੀਰ ਚ ਹੀ ਹੋਇਆ।
And who did that tattoo?
Tattoo ਇਹ ਕਿਸੇ ਨੇੜੇ ਦੀ ਦੁਕਾਨ ਤੋਂ ਟੈਟੂ ਇਹਨੇ ਆਫਟਰ ਜੋ ਮਰਡਰ ਹੈ ਉਹ ਤੋਂ ਬਾਅਦ ਇਹਨੇ ਕਰਵਾਇਆ ਹੈਗਾ ਆਪਣਾ ਤੇ ਸਪਨਾ ਜੋ ਡਿਸੀਜ਼ਡ ਹੈ ਉਹਦੇ ਫੋਟੋ ਇਕੱਠੇ ਇਹਨਾਂ ਦੇ ਫੋਟੋ ਹੈਗਾ, ਉਹਨਾਂ ਪੂਰਾ ਪੂਰਾ ਫੋਟੋ ਨੂੰ ਹੀ ਟੈਟੂ ਦੇ ਵਿੱਚ ਕਨਵਰਟ ਕਰਾਇਆ।
तो बॉडी ਤੇ ਕਿਹਨੇ ਟੈਟੂ ਕਿਹਨੇ ਕੀਤਾ ਹੈ?
ਕਾਫੀ
Have you, I mean, reached that person?
ਨਹੀਂ, ਉਹ ਕਰ ਲੈਂਗੇ, ਲੇਕਿਨ ਟੈਟੂ ਤੋਂ ਉਹਨੂੰ ਵੀ ਪਤਾ ਨਹੀਂ ਹੋਣਾ, ਟੈਟੂ ਮੇਕਰ ਨੂੰ ਤੋਂ ਇਹਨੇ ਫੋਟੋ ਦਿਖਾ ਕੇ ਕਰਵਾ ਲਿਆ ਹੋਣਾ। ਲੋਕਲੀ ਕੋਈ ਟੈਟੂ ਮੇਕਰ ਹੈਗਾ। ਬਾਡੀ ਦੇ ਉੱਪਰ और ਵੀ ਟੈਟੂ ਹੈ ਜੋ ਅਕਿਊਜ਼ਡ ਇਹਦੇ ਤੋਂ ਪੂਰੇ ਦੋਨੋਂ ਕੇ ਦੋਨੋਂ ਆਰਮਸ ਟੈਟੂ ਨਾਲ ਭਰੀ ਹੋਈ ਹੈ ਕਾਫੀ।
नहीं, एक क्लैरिफिकेशन, जो काकू लिखा हुआ था वो I mean after her death, उसके बाद हुआ?
ਲੜਕੀ ਵਾਲਾ ਸਮਝ ਰਿਹਾ।
ਨਾ ਨਾ, ਲੜਕੀ ਵਾਲਾ ਤਾਂ ਪਹਿਲਾਂ ਦਾ ਹੈਗਾ।
अच्छा, अपनी भी उसने किया?
ਆਪਣੀ ਦੇ ਉੱਪਰ ਉਹਨੇ ਆਪਣੀ ਚੈਸਟ ਦੇ ਉੱਪਰ ਆਪਣਾ ਤੇ ਡਿਸੀਜ਼ਡ ਦਾ ਇੱਕ ਫੋਟੋ ਹੈਗਾ ਇਕੱਠੇ, ਉਹ ਫੋਟੋ ਨੂੰ ਇਹਨੇ ਉਹ ਕਰਵਾਇਆ।
Okay. ਠੀਕ ਹੈ।
ਮੈਮ, ਇਹਦੇ ਚ ਆਪਦਾ ਹੈਗਾ ਜਿਹੜਾ ਟੇਚੀ, ਉਸੇ ਦੀ ਨਹੀਂ ਲੈ ਕੇ ਆਏਗਾ ਇਹ ਜਿਹੜਾ?
ਨਹੀਂ, ਅਟੈਚੀ ਪੁਰਾਣੀ ਲੱਗਦੀ। ਇੱਕ ਅਟੈਚੀ ਇਸ ਤੋਂ ਪਹਿਲਾਂ ਜਿਹਦੇ ਵਿੱਚ ਇਹਨੇ ਬਾਡੀ ਰੱਖੀ, ਜਿਹਦੇ ਵਿੱਚ ਇਹਨੇ ਅੱਗ ਲਾਈ, ਉਹ ਪੂਰੀ ਪੂਰੀ ਅਟੈਚੀ ਜਲੀ ਵੀ ਸਾਨੂੰ ਮਤਲਬ ਰਿਕਵਰ ਕਰ ਲਈ ਗਈ ਹੈ। ਇਹਦੇ ਨਾਲ ਨਾਲ ਮਰਡਰ ਵੈਪਨ ਵੀ ਰਿਕਵਰ ਕਰ ਲਿਆ ਇਹਦੇ ਕੋਲ।
ਲਾਸ਼ ਟਿਕਾਣੇ ਲੈ ਕੇ ਗਿਆ ਹੈਗਾ, ਉਹ ਕਿਸ ਤੇ ਲੈ ਕੇ ਗਿਆ ਹੈਗਾ?
ਗੱਡੀ i20 ਗੱਡੀ ਹੈਗੀ ਇਹਦੀ ਆਪਣੀ, ਉਹਦੇ ਵਿੱਚ ਲੈ ਕੇ ਗਿਆ ਸੀਗਾ, ਉਹਦੇ ਟਰੰਕ ਦੇ ਵਿੱਚ ਰੱਖ ਕੇ ਲੈ ਕੇ ਗਿਆ ਸੀਗਾ ਤੇ ਉਦੋਂ ਬਾਅਦ ਇਹਨੇ ਉੱਥੇ ਸਿੱਟ ਦਿੱਤੀ।
ਮੈਡਮ, ਇਹਦੇ ਆਪਣਾ ਕੋਈ ਜਿਹੜੀ ਲੜਕੀ ਹੈਗੀ ਹੈ, ਕਿਸੇ ਹੋਰ ਲੜਕੇ ਦਾ ਨਜਾਇਜ਼ ਸੰਬੰਧ ਸੀ ਵੀ ਹੈ, ਪ੍ਰਿੰਸ ਨੂੰ ਪਤਾ ਲੱਗਿਆ ਹੋਵੇ?
ਜੀ ਦੇਖੀਏ, ਮੈਂ ਇਸ ਚੀਜ਼ ਦੇ ਉੱਪਰ ਕਮੈਂਟ ਨਹੀਂ ਕਰੂੰਗੀ ਕਿ ਉਹ ਬੱਚੀ ਹਜੇ ਹੁਣ ਨਹੀਂ ਹੈ ਇਸ ਦੁਨੀਆ ਦੇ ਵਿੱਚ, ਬਟ ਆ ਇੱਕ ਦੂਜੇ ਨੂੰ ਜਾਣਦੇ ਸੀਗੇ, ਇੱਕ ਦੂਜੇ ਦੇ ਦੋਸਤ ਸੀਗੇ ਤੇ ਕੋਈ ਵਜ੍ਹਾ ਇਦਾਂ ਦੀ ਹੋ ਸਕਦੀ ਹੈ, ਬਟ ਅਸੀਂ ਉਹਨੂੰ ਕਨਫਰਮ ਨਹੀਂ
ਮੈਮ, ਇਹਦੇ ਚ ਹੋਰ ਕੌਣ ਕੌਣ ਇਨਵੋਲਵ ਹੈ?
ਲੜਕੀ ਦਾ ਫੈਮਿਲੀ ਮੈਂਬਰ ਕੋਈ ਆਇਆ?
ਸਾਹਮਣੇ ਨਹੀਂ ਆਇਆ ਹੈਗਾ, ਬਟ ਉਹਦਾ ਮੋਗੇ ਦੇ ਰਹਿਣ ਵਾਲੀ ਹੈਗੀ ਤੇ ਇਹਦਾ ਵਿਆਹ ਵੀ ਹੋਇਆ ਸੀਗਾ। ਉਹ ਥੋੜਾ ਜਿਹਾ ਹੈਗਾ ਕਿ ਵਿਆਹ ਸ਼ਾਇਦ ਫੈਮਿਲੀ ਦੀ ਮਰਜ਼ੀ ਨਾਲ ਨਹੀਂ ਹੋਇਆ ਤੇ ਫੈਮਿਲੀ ਦੇ ਨਾਲ ਗੱਲਬਾਤ ਨਹੀਂ ਸੀਗੀ, ਤਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈਗਾ।
ਮੈਮ, ਇਹਦੇ ਚ ਕਿਸੇ ਹੋਰ ਦੀ ਇਨਵੋਲਵਮੈਂਟ ਆਈ ਹੈ ਮਰਡਰ ਦੇ?
ਨਹੀਂ, ਕਿਸੇ ਦੀ ਨਹੀਂ।
ਇੱਕ ਇਹਦੇ ਚ ਹੋਰ ਚੀਜ਼ ਸਾਹਮਣੇ ਆ ਰਹੀ ਹੈ ਵੀ ਲੜਕੀ ਵੀ ਚਿੱਟਾ ਪੀਣ ਦੀ ਆਦੀ ਸੀ ਤੇ ਦੋਨੇ ਜਦੋਂ ਚਿੱਟਾ ਪੀ ਰਹੇ ਸੀ, ਉਦੋਂ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ।
ਨਹੀਂ, ਉਹ ਹਜੇ ਕਿਉਂਕਿ ਨਹੀਂ, ਉਹ ਸਾਨੂੰ ਇਸ ਕਰਕੇ ਅਸੀਂ ਨਹੀਂ ਕਨਫਰਮ ਕਰ ਸਕਦੇ ਕਿਉਂਕਿ ਉਹਦੀ ਵਿਸਰਾ ਰਿਪੋਰਟ ਤੇ ਉਹਦੀ ਅਜੇ ਰਿਪੋਰਟਸ ਆਣੀ ਬਾਕੀ ਹੈ ਤੇ ਮਰਡਰ ਹੋਇਆ ਹੈ, ਸਟੈਬਿੰਗ ਨਾਲ ਹੋਇਆ, ਉਦੋਂ ਬਾਅਦ ਬਰਨ ਕੀਤਾ ਗਿਆ, that is confirmed.
लड़की एज क्या है?
ਬੱਚੀ ਦੀ ਵੀ 20 ਦੇ ਵਿੱਚ ਅਰਲੀ, ਜੋ ਇਹ ਪਰਸਨ ਅਕਿਊਜ਼ਡ ਹੈ ਆ 35 ਦੇ ਅਰਾਊਂਡ ਹੈ।
ਵਿਆਹ ਕੀਤਾ ਹੋਇਆ ਸੀ ਪਹਿਲਾਂ ਲੜਕੀ ਦਾ?
ਉਹ ਹੈਗਾ, ਮਤਲਬ let us not go into that ਕਿਉਂਕਿ ਉਹ ਪਹਿਲਾਂ ਦਾ ਹੈਗਾ ਉਹ ਪਰਸਨ ਜੀ। ਉਹ ਹੈ, ਲੇਕਿਨ ਮਤਲਬ ਉਹਦਾ ਕੋਈ ਰੋਲ ਐਜ਼ ਸਚ ਨਹੀਂ, ਤਾਂ let us not identify.
ਪਰਿਵਾਰ ਵਾਲੇ ਕੰਮ ਕੀ ਨਹੀਂ, ਉਹ ਆਣਗੇ ਸਾਹਮਣੇ, ਕੰਮ ਕੀ ਕਰਦਾ
ਉਹ ਅਜੇ ਸਾਹਮਣੇ ਨਹੀਂ ਆਇਆ।
ਪ੍ਰਿੰਸ ਜਿਹੜਾ ਕਾਤਲ ਹੈ?
ਕੁਝ ਕੰਮ ਉਹਦਾ ਨਹੀਂ ਕਰਦਾ।
ਮੈਮ, ਤੁਸੀਂ 15 ਜਣਿਆਂ ਦੀ, 15 ਤੋਂ 20 ਲੋਕਾਂ ਦੀ ਗੱਲ ਕਰ ਰਹੇ ਹੋ ਸਾਰਾ।
ਉਹ ਸਾਰੇ ਸਸਪੈਕਟ ਸੀਗੇ ਜਿਹਦੇ ਜਿਹਦੇ ਨਾਲ ਗੱਲ ਹੋਈ, ਕਿਉਂਕਿ ਜੋ ਟੈਕਨੀਕਲੀ, ਹਾਂਜੀ, ਟੈਕਨੀਕਲੀ ਅਸੀਂ ਆਇਡੈਂਟੀਫਾਈ ਕੀਤੇ, ਜੋ ਸਾਨੂੰ ਸ਼ੱਕੀ ਲੱਗਿਆ, ਹਰ ਪਰਸਨ ਨੂੰ ਅਸੀਂ ਜਾ ਕੇ ਵੈਰੀਫਾਈ ਕੀਤਾ।
ਇਹ ਲੜਕੀ ਕੀ ਕੰਮ ਕਰਦੀ ਸੀਗੀ? ਕਿਉਂਕਿ ਇਕੱਲੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ।
ਨਹੀਂ, ਅਰਲੀ 20s ਦੇ ਵਿੱਚ ਇਹ ਕੋਈ ਕੰਮ ਕੋ ਮੁੱਦਾ ਨਹੀਂ ਕਰਦੀ ਸੀਗੀ ਤੇ ਬਾਕੀ ਇਹਦੇ ਨਾਲ ਮਤਲਬ ਦੋਸਤੀ ਸੀਗੀ ਤੇ ਆਪਣਾ ਕੁਝ ਨਾਰਮਲੀ ਉਹਦਾ ਫੇਸਬੁੱਕ, ਉਹ ਇੰਸਟਾਗ੍ਰਾਮ ਤੇ ਵੀ ਕੁਝ ਐਕਟਿਵ ਜ਼ਿਆਦਾ ਸੀਗੀ।
ਲੜਕਾ ਕੀ ਕੰਮ ਕਰਦਾ?
ਮੈਮ, ਕਾਕੂ ਦਾ ਟੈਟੂ ਬਣਿਆ ਹੋਇਆ ਸੀ ਤੇ ਪ੍ਰਿੰਸ ਫੜ ਲਿਆ ਸੀ, ਇਹਦਾ ਕੋਈ ਲਿੰਕ, ਜਿਹੜਾ ਟੈਟੂ ਬਣਿਆ ਹੋਇਆ ਸੀ ਕਾਕੂ ਨਾਲ ਦਾ, ਉਹਦਾ ਕੋਈ ਲਿੰਕ ਹੈਗਾ ਪ੍ਰਿੰਸ ਨਾਲ?
ਕਾਕੂ ਆ ਕੁੜੀ ਦੇ?
ਹਾਂਜੀ।
ਨਹੀਂ, ਇਹਦਾ ਮਤਲਬ ਪਤਾ ਨਹੀਂ ਕਿ ਛੋਟਾ ਨਾਮ ਹੋ ਸਕਦਾ।
ਮੈਨੂੰ ਪ੍ਰਿੰਸ ਕੀ ਕਰਦਾ ਸੀ?
ਉਹ ਕੁਝ ਉਹਦਾ ਕੰਮ ਦਾ ਤਾਂ ਇੰਨਾ ਨਹੀਂ ਪਤਾ ਲੱਗਿਆ, ਵੇਲਾ ਹੀ ਟਾਈਪ।
ਮੈਡਮ, ਵਿੱਚ ਸਾਡੇ ਕਹਿਣ ਤੋਂ ਲੜਕੀ ਪ੍ਰਿੰਸ ਨੂੰ ਰੋਕਦੀ ਸੀ ਵੀ ਤੂੰ ਨਸ਼ਾ ਨਾ ਕਰ ਤੇ ਉਸ ਕਰਕੇ।
ਉਹ ਕਨਫਰਮ ਨਹੀਂ ਕਰ ਸਕਦੇ। ਲੜਾਈ ਹੋਈ ਹੈ, ਕ੍ਰਾਈਮ ਆਫ ਪੈਸ਼ਨ ਹੈਗਾ, ਸਟੈਬਿੰਗ ਨਾਲ ਡੈਥ ਹੋਈ ਹੈਗੀ ਜੋ ਡਿਸੀਜ਼ਡ ਹੈ ਤੇ ਡੈਥ ਤੋਂ ਬਾਅਦ ਬਰਨ ਕਰਨਾ ਆ ਕਨਫਰਮਡ ਹੈਗਾ। ਲੜਾਈ ਦੀ ਕੀ ਕਾਰਨ ਰਹੇਗਾ ਆ ਇਹਨੇ ਕੁਝ ਦੱਸਿਆ ਨਹੀਂ ਹੈ। ਜੋ ਕਨਫਰਮੇਸ਼ਨ ਦੇ ਕੀ ਇਹ ਵਜ੍ਹਾ ਇਹ ਕਤਲ ਹੈਗਾ, ਉਹ ਕੁਝ ਸਾਹਮਣੇ ਨਹੀਂ ਆਏਗਾ, ਲੇਕਿਨ ਇਹਦੇ ਵੱਲੋਂ ਕਤਲ ਕੀਤਾ ਗਿਆ, that is confirmed.
Ma'am, ਇਹਦੇ ਚ ਜਿਹੜਾ ਕਲੂ ਮਿਲਿਆ ਤੁਹਾਨੂੰ ਸਭ ਤੋਂ ਪਹਿਲਾਂ?
ਟੈਟੂ ਦੀ ਗੱਲ ਕੀਤੀ ਹੈ, ਉਹ ਮਨਸ਼ਾ ਕੀ ਸੀ ਜਿਹੜਾ ਬਾਅਦ ਟੈਟੂ ਬਣਾਇਆ ਗਿਆ? ਕੋਈ ਸਬੂਤ ਤਾਂ ਨਹੀਂ ਮਿਟੇ ਗਏ ਜਾਂ?
ਉਹ ਦੇਖੀਏ, ਦੋਸਤੀ ਸੀਗੀ ਤਾਂ ਮਤਲਬ ਦੋਨੋਂ ਚੀਜ਼ ਹੋ ਸਕਦੀ, ਸਿੰਪਥੀ ਗੇਨ ਕਰਨ ਦੇ ਤਾਂ ਕਿ ਕੋਈ ਸ਼ੱਕ ਨਾ ਕਰੇ। ਦੂਜਾ ਹੋ ਸਕਦਾ ਹੈਗਾ ਕਿ ਜੋ ਕ੍ਰਾਈਮ ਆਫ ਪੈਸ਼ਨ ਹੈਗਾ ਤੇ ਉਦੋਂ ਬਾਅਦ ਉਹਦੀ ਯਾਦਗਾਰ, ਕੁਝ ਵੀ ਹੋ ਸਕਦਾ ਹੈਗਾ, ਲੇਕਿਨ ਟੈਟੂ ਬਣਨਾ ਕੁਝ ਚੀਜ਼ਾਂ ਜੋ ਕਨਫਰਮ ਉਹ ਹਜੇ ਕਿਉਂਕਿ ਕੱਲ ਰਾਤ ਹੀ ਇਹਨੂੰ ਅਰੈਸਟ ਕੀਤਾ ਗਿਆ ਹੈਗਾ, ਇਹਦੀ ਡੀਟੇਲ ਵਾਲੀ ਹੁਣ ਕੁਐਸਚਨਿੰਗ ਹੋਣੀ ਹੈਗੀ।
ਕਿਸੇ ਕੋਲ ਜ਼ਿਕਰ ਵੀ ਕੀਤਾ ਇਸ ਘਟਨਾ ਤੋਂ ਬਾਅਦ ਉਸਨੇ?
ਇੱਕ ਵਾਰੀ ਸਿਰਫ ਹੀ ਕੁਐਸਚਨਿੰਗ ਹੋਈ, ਉਹਦੇ ਕਰਕੇ ਹੀ ਸਾਨੂੰ ਪਤਾ ਲੱਗਿਆ ਕਿ ਕਿਵੇਂ ਮਰਡਰ ਕੀਤਾ ਗਿਆ ਹੈਗਾ। ਹੁਣ ਕੁਝ ਹੋਰ ਅਗਰ ਰੰਜਿਸ਼ ਥੀ, ਕੁਝ ਕਾਰਨ ਸੀਗਾ ਜਾਂ ਜੋ ਤੁਸੀਂ ਪੁੱਛ ਰਹੇ ਹੋ ਉਹ ਕੁਝ ਵੀ ਆਂਦਾ, ਉਹ ਡੀਟੇਲ ਕੁਐਸਚਨਿੰਗ ਦੇ ਨਾਲ ਸਾਹਮਣੇ ਆਏਗਾ।
ਮਾਨਸਿਕ ਤੌਰ ਤੇ ਕਿਵੇਂ ਲੱਗਦਾ ਹੁਣ ਤੱਕ ਦੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ?
ਥੋੜਾ ਜਿਹਾ ਮਤਲਬ ਨਸ਼ੇ ਦਾ ਆਦੀ, ਦੇਖੀ, ਨਸ਼ੇ ਦਾ ਆਦੀ ਲੱਗਦਾ ਹੈ ਜੋ ਮੈਂ ਸ਼ੇਅਰ ਕੀਤਾ ਹੈਗਾ ਤੇ ਬਾਕੀ 35 ਤੇ ਤਕਰੀਬਨ।
ਜਿੰਨੇ
ਸੋ ਨਸ਼ਾ ਮੀਨਸ ਕਿ ਵਾਸ ਇਨਟੂ ਡਰੱਗਸ ਜਾਂ?
Could be type, ਮਤਲਬ ਉਹ ਕਿਉਂਕਿ ਆਪ ਹੀ ਦੱਸ ਰਿਹਾ ਹੈਗਾ, ਇਹਨੇ ਆਪ ਹੀ ਦੱਸਿਆ ਹੈਗਾ।
तो मैम, जो जैसे
i20 ਤੇ ਨਾਲੇ ਉਹ ਕੁਝ ਕਰਦਾ ਨਹੀਂ ਜੀ, ਉਹਦਾ ਸੋਰਸ ਕੀ ਹੈ ਗੱਡੀ?
ਇਹਦੀ ਆਪਣੀ ਹੈਗੀ। ਉਹ ਸਾਰਾ ਚੈੱਕ ਕਰ ਲੈਣੇ ਜੀ। ਆ ਤਾਂ ਆ ਸਾਰਾ ਜੋ ਕਨਫਰਮ ਚੀਜ਼ें ਹੈ ਉਹ ਮੈਂ ਮੀਡੀਆ ਦੇ ਸਾਥੀ ਨਾਲ ਸ਼ੇਅਰ ਕਰਤਾ ਹੈਗਾ ਕਿ ਆਪਣੀ ਗੱਡੀ ਸੀਗੀ, ਇੱਥੇ ਹਾਲ ਕੀ ਘੜੀ ਸੋਰਪੇਟ ਚ ਰਹਿ ਰਿਹਾ ਸੀਗਾ ਤੇ ਮਰਡਰ ਕਿਵੇਂ ਕੀਤਾ ਗਿਆ ਉਹ ਕਿ ਸਟੈਬਿੰਗ ਦੇ ਨਾਲ, ਉਦੋਂ ਬਾਅਦ ਬੋਡੀ ਨੂੰ ਡਿਸਪੋਜ਼ ਆਫ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। These are confirmed part of the
ਤੁਸੀਂ ਨਸ਼ੇ ਦੀ ਗੱਲ ਕਰ ਰਹੇ, ਸੋਰਸ ਆਫ ਇਨਕਮ ਕੀ ਸੀ? ਲੜਕੀ ਵੀ ਕੋਈ ਕੰਮ ਨਹੀਂ ਕਰ ਰਹੀ, ਲੜਕਾ ਵੀ ਕੰਮ ਨਹੀਂ ਕਰ
ਲੜਕੀ ਤੇ ਦੋਸਤ ਹੈ।
ਇਹ ਮੋਬਾਈਲ ਰਿਪੇਅਰ ਦਾ ਮੈਮ ਕੋਈ ਕੰਮ ਕਰਦਾ?
ਮੋਬਾਈਲ ਰਿਪੇਅਰ ਦਾ ਇਹਦੇ ਹੈਗੀ, ਪਹਿਲਾਂ ਕਰਦਾ ਸੀਗਾ, ਹੁਣ ਹਾਲ ਕੀ ਘੜੀ।
ਮੈਡਮ।
ਮਾਰਨ ਦੀ ਵਜ੍ਹਾ ਵੀ ਨਹੀਂ ਦੱਸੀ ਜੀ, ਵਜ੍ਹਾ ਕੁਝ ਪੁੱਛ ਨਹੀਂ ਹੋਈ?
ਦੇਖੀਏ, ਉਹਨੇ ਤਾਂ ਇਹ ਦੱਸਿਆ ਹੈਗਾ ਕਿ ਉਹਦੇ ਕੁੜੀ ਨੇ ਹੀ ਹੱਥ ਆਪਣਾ ਮੇਰਾ ਫੜ ਕੇ ਕਰਾ ਲਿਆ, ਬਟ ਆ ਸਾਨੂੰ ਬਿਲੀਵੇਬਲ ਨਹੀਂ।